ਇਹ ਜਿਵੇਂ ਜੀ ਕੱਲ ਦਾ ਇਹ ਡਿਫਰੈਂਟ ਡਿਫਰੈਂਟ ਚੈਨਲਸ ਤੇ ਚੱਲ ਰਿਹਾ ਔਰ ਮੇਰੀ ਫੋਨੋਜ਼ ਵੀ ਕਈ ਜਗ੍ਹਾ ਹੋਈ ਸੀਗੀ ਇਹਦੇ ਵਿੱਚ ਉਹੀ 31 ਤਰੀਕ ਦਾ ਵਕੂਆ ਸੀਗਾ ਤੇ ਇਹ ਅਲਟੀਮੇਟਲੀ 3 ਤਰੀਕ ਨੂੰ ਜਾ ਕੇ ਪਰਚਾ ਦਰਜ ਹੁੰਦਾ ਔਰ ਉਹਦੇ ਵਿੱਚ ਇਹ ਜਿਹੜੀ ਲੇਡੀ ਨਾਲ ਇਹ ਮੰਦ ਭਾਵਨਾ ਘਟਨਾ ਵਾਪਰੀ ਹੈ ਉਹਦੇ ਬੇਟੇ ਨੇ ਲ ਮੈਰਿਜ ਕੀਤੀ ਸੀ ਕਿਸੇ ਦੀ ਬੇਟੀ ਦੇ ਨਾਲ ਔਰ ਉਹ ਲੇਡੀ ਜਿਨ੍ਹਾਂ ਦੀ ਬੇਟੀ ਸੀਗੀ ਉਹ ਆਪਣੇ ਦੋ ਬੇਟਿਆਂ ਦੇ ਨਾਲ ਤੇ ਦੋ ਅਣਪਛਾਤੇ ਬੰਦਿਆਂ ਦੇ ਨਾਲ ਇਹਨਾਂ ਨੂੰ ਲੰਬਾ ਜਾਂ ਦੇਣ ਜਾਂਦੀ ਔਰ ਘਰੇ ਉੱਥੇ ਬੈਂਸ ਵਸਈਆ ਹੋ ਜਾਂਦਾ ਬੈਂਸ ਵਸਈਆ ਜਿਹੜਾ ਉਹ ਹੱਥੋ ਪਾਈ ਤੱਕ ਪਹੁੰਚ ਜਾਂਦਾ ਹੱਥੋ ਪਾਈ ਦੇ ਵਿੱਚ ਜਿਹੜੀ ਆ ਉਹ ਲੇਡੀ ਦੀ ਸ਼ਰਟ ਜਿਹੜੀ ਫਟ ਜਾਂਦੀ ਹੈ ਔਰ ਉਹ ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਇੱਕ ਬੇਟਾ ਹੈਗਾ ਉਹ ਗੁਰਸ਼ਰਨ ਦੋਸ਼ੀ ਸੀਗਾ ਉਹਨੇ ਇਹਦੀ ਵੀਡੀਓ ਬਣਾਈ ਔਰ ਵੀਡੀਓ ਬਣਾਉਣ ਤੋਂ ਬਾਅਦ ਉਦੋਂ ਤੱਕ ਇਹਨਾਂ ਨੂੰ ਨਹੀਂ ਸੀ ਪਤਾ ਵੀ ਸਾਡੀ ਕੋਈ ਵੀਡੀਓ ਬਣੀ ਹੈ ਇਹਨਾਂ ਨੇ ਕੰਪਲੇਂਟ ਕੀਤੀ ਸੀ ਔਰ ਇੱਕ ਦੋ ਦਿਨ ਇਹੀ ਵੇਟ ਕਰਦੇ ਰਹੇ ਵੀ ਸ਼ਾਇਦ ਬਾੜ ਪਿਠਾ ਕੇ ਕੋਈ ਗੱਲ ਹੋ ਜੇ ਵੀ ਬੱਚਿਆਂ ਨੇ ਜੇ ਕਰ ਲਈ ਗਲਤੀ ਤੇ ਇਹਨਾਂ 'ਚ ਵੱਡਿਆਂ ਦਾ ਕੀ ਕਸੂਰ ਹੈ ਬਟ ਇਹਨਾਂ ਦਾ ਆਪ ਸਮਝਾਤਾ ਕੋਈ ਸਿਰੇ ਨਹੀਂ ਚੜਿਆ ਉਸ ਤੋਂ ਬਾਅਦ ਜਦੋਂ ਪਰਚਾ ਦਰਜ ਹੋ ਗਿਆ ਤੇ ਉਹਨਾਂ ਨੇ ਮਹਿਸੂਸ ਕੀਤਾ ਵੀ ਹੁਣ ਪਰਚਾ ਵੀ ਦਰਜ ਹੋ ਗਿਆ ਤਾਂ ਉਹਨਾਂ ਨੇ ਚੱਕ ਕੇ ਜਿਹੜੀ ਵੀਡੀਓ ਸੀ ਉਹ ਵਾਇਰਲ ਕਰਤੀ ਔਰ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਮੀਡੀਏਟਲੀ ਅਸੀਂ ਉਸ ਤੋਂ ਜਿੱਦਣ ਦਾ ਪਰਚਾ ਦਰਜ ਹੋਇਆ ਸੀ ਪੁਲਿਸ ਪਾਰਟੀਆਂ 3-4 ਅਸੀਂ ਸਪੈਸ਼ਲ ਇਸੇ ਕੰਮ ਤੇ ਲਾਈਆਂ ਸੀ ਜਿਨ੍ਹਾਂ 'ਚੋਂ ਐਸਐਚਓ ਖਾਲੜਾ ਦੀ ਜਿਹੜੀ ਪਾਰਟੀ ਸੀ ਉਹਨਾਂ ਨੂੰ ਇੱਕ ਕਾਮਯਾਬੀ ਮਿਲੀ ਕਿਉਂਕਿ ਉਹਨਾਂ ਨੂੰ ਇਹ ਇਨਫੋਰਮੇਸ਼ਨ ਮਿਲੀ ਸੀ ਵੀ ਇਥੋਂ ਸ਼ਾਇਦ 베ਰਕਾ ਤੋਂ ਜਾਂ ਅੰਮ੍ਰਿਤਸਰ ਤੋਂ ਬੱਸ ਸਟੈਂਡ ਤੋਂ ਇਹ ਬੱਸ ਫੜ ਕੇ ਫਿਰ ਜਾਣਗੇ ਔਰ ਉਸ ਤੋਂ ਅੱਗੇ ਕਿ ਸ਼ਾਇਦ ਬੰਬੇ-ਬੰਬੇ ਨਿਕਲਣ ਦੀ ਇਹਨਾਂ ਦੀ ਤਿਆਰੀ ਸੀ ਔਰ ਉਹਨਾਂ ਨੇ ਇਨਫੋਰਮੇਸ਼ਨ ਦੇ ਆਧਾਰ ਤੇ ਇਹਨਾਂ ਨੂੰ ਉਥੋਂ ਇੱਕ ਜਣੇ ਨੂੰ 베ਰਕਾ ਤੋਂ ਔਰ ਦੋ ਜਣਿਆਂ ਨੂੰ ਜਿਹੜਾ ਬੱਸ ਸਟੈਂਡ ਤੋਂ ਅੰਮ੍ਰਿਤਸਰ ਤੋਂ ਕਾਬੂ ਕਰ ਲਿਆ ਔਰ ਹਜੇ ਤੱਕ ਨੀ ਜਾਣੀ ਪੁੱਛ ਗਏ ਸਾਂ ਬਾਕੀ ਇਹਨਾਂ ਦਾ ਰਿਮਾਂਡ ਲੈ ਕੇ ਅਸੀਂ ਮਜੀਦ ਪੁੱਛ ਪੁੱਛ ਕਰਾਂਗੇ ਇਸਕੇ ਤੋਂ ਹੋਰ ਵੀ ਰਿਸਟ੍ਰੀਡ ਹੈ ਸਮਝ ਨਹੀਂ ਨਹੀਂ ਦੋ ਹੋਰ ਜਾਣੇ ਹਜੇ ਅਪਸਕੋਂਡਿੰਗ ਹੈ ਜੀ ਇੱਕ ਇਹਦਾ ਬੇਟਾ ਹੈਗਾ ਜਿਹੜਾ ਬਾਈ ਨੇ ਮੁੰਜਮ ਹੈਗਾ ਜੀੜੀ ਦਾ ਔਰ ਇੱਕ ਅਣਪਛਾਤਾ ਵਿਅਕਤੀ ਜਿਹੜਾ ਉਹ ਹਜੇ ਰਿਮਾਂਡ ਹੈ ਦੋਹਾਂ ਦੀ ਕਾਸਿਮ ਹੀ ਕਿਨੂੰ ਜੀ ਕਾਸਿਮ ਹੈ ਜੀ ਕਾਸਿਮ ਹੈ ਇਹ ਜਾਰੇ ਪੱਠੇ ਦੇ ਕੰਮ-ਕਮ ਕਰਦੇ ਜੀ ਇੱਟਾ ਪਥਿੰਦਾ ਜੇ ਸਰ ਕੋਈ ਇਹਨਾਂ ਦੀ ਪ੍ਰੋਬਬਲੀ ਸਟਰਕਚਰ ਲਈ ਵੀ ਪਰਵਾਹ ਦਿੱਤੀਗੀ ਸੁਰੱਖਿਆ ਲਈ ਮੈਂ ਆਪ ਖੁਦ ਲੇਡੀ ਨੂੰ ਮਿਲਿਆ ਸੀ ਜੀ ਉਹਨਾਂ ਨੂੰ ਕੋਈ ਐਸਾ ਉਹਨਾਂ ਦੇ ਅੰਦੇਸ਼ਾ ਦਾ ਜਾਰੀ ਨਹੀਂ ਕੀਤਾ ਪਰ ਫੇਰੇ ਵੀ ਮੈਂ ਲੋਕਲ ਐਸਐਚਓ ਡੀਐਸਪੀ ਸਾਹਿਬ ਇਹਨਾਂ ਨੂੰ ਹਦਾਇਤ ਕਰਤੀ ਹੈ ਕਿ ਜੋ ਵੀ ਉਹ ਚਾਹੁੰਦੇ ਉਹਨਾਂ ਦੀ ਸੁਰੱਖਿਆ ਨੂੰ ਪੂਰਨ ਯਕੀਨੀ ਬਣਾਇਆ ਜਾਵੇ ਸਰ ਜਿਹੜੀ ਇਹ ਵੀਡੀਓ ਆ ਇਸ ਨੂੰ ਵੀ ਟਰੇਡ ਕਰਾਉਂ ਹਾਂ ਹਾਂਜੀ ਬਿਲਕੁਲ ਲੱਗਿਆ ਜੀ ਅਸੀਂ ਆਲਰੇਡੀ ਰਿਕੁਐਸਟ ਇਹਨਾਂ ਨੇ ਸਾਡੇ ਸੋਸ਼ਲ ਮੀਡੀਆ ਵੱਲੋਂ ਚਲੀ ਗਈ ਹੈ जल्दी डिलीट हो जाएगी देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप